ਠੀਕ ਹੈ, ਇੰਨੇ ਬੰਦਾ ਹੋਰ ਕੁਛ ਯਾਰ ਇਹਦੀ।
ਪ੍ਰੈਸ ਨੋਟ ਦੇ ਦਿਓ। ਇੱਕ ਮਿੰਟ ਸਰ, ਮਾਈਕ ਕਰ ਲਓ। ਹਾਂਜੀ ਸਰ।
ਕਮਿਸ਼ਨਰੇਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਵਿੱਚ CIA commissionerate ਨੂੰ ਵੱਡੀ ਸਫਲਤਾ ਮਿਲੀ, ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲਪ੍ਰੀਤ ਸਿੰਘ ਫਤਿਹ ਅਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਕੁਮਾਰ ਇਲੀਸ ਰਮਨ, ਇਹ ਦੋਨਾਂ ਨੂੰ ਰਾਊਂਡ ਅਪ ਕੀਤਾ ਗਿਆ। ਰਾਊਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੇ ਵਿੱਚ ਇਹਨਾਂ ਕੋਲੋਂ ਪੰਜ ਵੈਪਨ ਜਿਹੜੇ ਰਿਕਵਰ ਹੋਏ ਆ ਅਤੇ ਨਾਲ ਸਾਡੇ ਕੋਲ 50 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀ ਆ ਗੁੰਡਾਗਰਦੀ ਕਰ ਰਹੇ ਸੀਗੇ, ਜਿਹਦੇ ਵਿੱਚ ਸੀਆਈਏ ਇੰਚਾਰਜ ਇੰਸਪੈਕਟਰ ਸੁਰਿੰਦਰ ਨੂੰ ਇਨਫੋਰਮੇਸ਼ਨ ਮਿਲੀ, ਜਿਹਦੇ ਤਹਿਤ ਇਹਨਾਂ ਵੱਲੋਂ ਇਹ ਰਾਊਂਡ ਅਪ ਕੀਤੇ ਗਏ ਆ। ਇਹਨਾਂ ਕੋਲੋਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਅੱਗੇ ਵੀ ਜਿਹੜੀਆਂ ਇਹਨਾਂ ਕੀ ਕੀ ਕਰਨਾ ਸੀ ਸ਼ਹਿਰ ਦੇ ਵਿੱਚ, ਉਹਦੀ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਪਰਚੇ ਇਹਨਾਂ ਦੇ?
ਇਹਨਾਂ ਦੇ ਜਿਹੜਾ ਫਤਿਹ ਹੈਗਾ, ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਆ ਅਤੇ ਜਿਹੜਾ ਰਮਨ ਆ, ਇਹਦੇ ਖਿਲਾਫ 11 ਪਰਚੇ ਦਰਜ ਹੈ।
ਕਮਿਸ਼ਨਰੇਟ ਦੇ ਵਿੱਚ ਹੀ ਹੈ ਜਾਂ?
ਸਾਰੇ ਕਮਿਸ਼ਨਰੇਟ ਦੇ ਵਿੱਚ ਹੀ ਹੈਗੇ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਇਹਨਾਂ ਦੀ ਹੋਈ ਆ, ਅਗਰਵਾਲ ਮੋਬਾਈਲ ਹਾਊਸ ਹੈਗਾ ਆ, ਉਹਦੇ ਬਾਹਰੋਂ।
ਇਹ ਸਰ, ਇੱਕ ਪਹਿਲਾਂ ਪਿੱਛੇ ਜਿਹੇ ਇਹਨਾਂ ਨੇ ਘਰ ਇੱਕ ਬਸਤੀ ਬਾਵਾ ਖੇਲ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਕੋਈ।
ਉਹ ਸਾਰਾ ਤਫਤੀਸ਼ ਦਾ ਪਾਰਟ ਆ। ਤਫਤੀਸ਼ ਦੇ ਵਿੱਚ ਜਿਹੜੀ ਗੱਲ ਆਏਗੀ, ਉਹ ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਵਾਂਟਡ ਕਿਹੜੇ ਮਾਮਲੇ 'ਚ ਸੀਗੇ ਉਹ?
ਇੱਕ ਅਲੱਗ-ਅਲੱਗ ਮੁਕੱਦਮੇ 'ਚ ਵਾਂਟਡ ਆ। ਇਹਦੇ ਵਿੱਚ ਜਿਹੜੇ ਮੁਕੱਦਮੇ 'ਚ ਅਸੀਂ ਇਹਨੂੰ ਅਰੈਸਟ ਕੀਤਾ ਹੈ, 82 ਨੰਬਰ ਮੁਕੱਦਮਾ ਅੰਡਰ ਸੈਕਸ਼ਨ ਹੈਗਾ ਆ 25, 54, 59, ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ। ਉਹਦੇ ਸਾਨੂੰ ਵਾਂਟਡ ਸੀਗੇ, ਡਿਵੀਜ਼ਨ ਨੰਬਰ 2 ਦਾ ਹੈ।
ਕੀ ਕੀ ਇਸ ਵੇਲੇ ਬਰਾਮਦਗੀ ਕੀ ਕੀ ਹੈਗੀ?
ਇਹਨਾਂ ਕੋਲੋਂ ਇੱਕ 45 ਬੋਰ ਦਾ ਪਿਸਟਲ ਤੇ ਚਾਰ ਜਿਹੜੇ ਆ 32 ਬੋਰ ਦੇ ਪਿਸਟਲ ਤੇ 50 ਗ੍ਰਾਮ ਹੈਰੋਇਨ ਰਿਕਵਰ ਕੀਤੀ।
ਕੰਟਰੀ ਮੇਡ ਹੈ ਸਰ?
ਉਹ ਚੈੱਕ ਕਰਵਾ ਰਹੇ ਸੀ।
ਤੇ ਹੁਣ ਰਿਮਾਂਡ ਵਗੈਰਾ ਕੁਛ?
ਰਿਮਾਂਡ 2 ਦਿਨ ਦੇ ਰਿਮਾਂਡ ਤੇ ਹੈ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਜਿਹੜੀ ਚੱਲ ਰਹੀ ਹੈ।
ਮੁੱਢਲੀ ਪੁੱਛਗਿੱਛ 'ਚ ਸਰ ਕੀ ਆਇਆ?
ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ, ਉਹ ਸਾਰੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਰੇ ਦੇ ਸਾਰੇ ਸਖਤੀ ਕਰਾਂਗੇ ਉਹਨਾਂ ਦੇ ਖਿਲਾਫ। Thank you.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ,
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।